ਹਾਏ, ਪਤਾ ਨਹੀਂ ਕਿਹੜੀਆਂ ਗੱਲਾਂ ਕਰਨ ਡਈਆਂ ਹੋਣੀਆਂ ਆ ਉੱਥੇ। ਹਾਏ, ਕੰਮ ਕਰਨ ਨੂੰ ਵੀ ਮੇਰਾ ਰੂਹ ਨਹੀਂ ਕਰਦਾ, ਪਤਾ ਨਹੀਂ ਉੱਥੇ ਕੀ ਕਰਨ ਡਈਆਂ ਹੋਣਗੀਆਂ ਇਹ। ਨਾ ਤੇ ਮੇਰੇ ਕੋਲ ਬੈਠਾ ਹੀ ਜਾਣ ਡਿਆ, ਜਾਂ ਤੇ ਮੈਂ ਸੋਚਦੀ ਵੀ ਜਾ ਕੇ ਆਵਾਂ। ਐਵੇਂ ਅਚੋਵਾਈ ਜੀ ਲਵਾਈ ਆ, ਇਹਦੇ ਨਾਲੋਂ ਚੰਗਾ ਤੇ ਮੈਂ ਦੁਕਾਨ ਤੇ ਹੀ ਚਲ ਜਾਂਦੀ। ਅੱਜ ਤੇ ਮੈਂ ਜੱਬ ਹੀ ਪਾ ਲਿਆ ਵਾ ਬਹਿ ਕੇ ਘਰੇ। ਹੁਣ ਜਿੰਨਾ ਚਿਰ ਮੈਂ ਵੇਖਿਆ ਨਾ, ਮੈਨੂੰ ਤੇ ਚੈਨ ਨਹੀਂ ਆਉਣੀ। ਓਦਾਂ ਤੇ ਮੈਨੂੰ ਅਮਰਜੀਤ ਨੇ ਦੱਸ ਹੀ ਦੇਣੀ ਆ, ਚੱਲ ਪਿੰਦਰੇ ਕੋਈ ਨਹੀਂ, ਟਿਕ ਕੇ ਬਹਿ ਜਾ। ਟਿਕਿਆ ਕਿਹੜਾ ਜਾਂਦਾ? ਜਾ ਕੇ ਵੇਖ ਕੇ ਨਾ ਆਵਾਂ, ਵੇਖ ਹੀ ਆਉਣੀ ਜਾ ਕੇ। ਹਾਏ ਹਾਏ, ਫੇਰ ਨਾ ਮੰਨਾ ਮੈਨੂੰ, ਫੇਰ ਕੁਛ ਕਹਿਣ ਲੱਗ ਪਏ। ਚੱਲ ਮੰਨੇ ਤੇ ਮੈਂ ਕਿਹੜਾ ਘਰ ਜਾਨੀ ਆ, ਐਵੇਂ ਬੋਲਦਾ ਰਹਿੰਦਾ ਉਹ ਤਾਂ। ਨਾਲੇ ਉਹਦੀਆਂ ਕੋਈ ਨੀ ਦੋ ਪਈਆਂ ਵਿਸਰ ਗਈਆਂ। ਜਾ ਕੇ ਆਉਣੀ ਆ।
ਦੀਦੀ, ਹਾਂਜੀ।
ਹਾਂ, ਆ ਗਈ ਤੂੰ? ਮੁੱਕ ਗਈਆਂ ਗੱਲਾਂ ਤੇਰੀਆਂ ਰਾਣੀ ਨਾਲੋਂ?
ਗੱਲਾਂ ਇਹ ਦੀਦੀ, ਉਹ ਜਿਹਦੇ ਨਾਲ ਬਣਦੀ ਹੋਏ ਨਾ, ਉਹੀ ਗੱਲ ਆ ਫਿਰ। ਉਹਦੇ ਲਾਗੇ ਖਲੋ ਗਈ ਹਾਂ ਮੈਂ ਘੜੀ, ਮੈਂ ਕਿਹਾ ਚੱਲ ਗੱਲਾਂ ਬਾਤਾਂ ਕਰ ਲੈਂਦੇ ਆ।
ਜੇ ਤੇਰੀ ਉਹਨਾਂ ਘਰ ਹੀ ਬਣਦੀ ਆ ਨਾ, ਫਿਰ ਮੈਂ ਐ ਕਰਦੀ ਕਿ ਮੰਨੇ ਨਾਲ ਤੇਰਾ ਵਿਆਹ ਕਰਾ ਦਿੰਦੀ ਤੇ ਰਿਸ਼ਤਾ ਵੀ ਕਰਾ ਦਿੰਦੀ ਉਹਦੇ ਨਾਲ, ਹਨਾ?
ਦੀਦੀ, ਆਹ ਕਿੱਦਾਂ ਦੀ ਗੱਲ ਕਰਨ ਡੇ ਹੋ? ਮੈਂ ਨੀ ਕਦੀ ਇਦਾਂ ਦੀ ਫੀਲਿੰਗ ਲਈ ਹੈਗੀ, ਨਾ ਕਦੀ ਸੋਚਿਆ ਆਪਣੇ ਦਿਲ 'ਚ ਇਦਾਂ ਦਾ।
ਤੇ ਫੀਲਿੰਗਾਂ ਲੈ ਲੈਣਾ ਫਿਰ। ਸਾਰਾ ਦਿਨ ਤੂੰ ਨਾ ਕਦੋਂ ਦੀ ਰਾਣੀ ਦੇ ਲਾਗੇ ਖਲੋਤੀ ਆ ਤੇ ਮੈਂ ਕਦੋਂ ਦੀ ਵੇਖਣ ਡਈ, ਸਾਰਾ ਕੰਮ ਮੈਂ ਕਰ ਲਿਆ ਘਰ ਦਾ ਅੱਧਾ।
ਦੀਦੀ, ਜਿਹੜੀ ਤੁਸੀਂ ਆਹ ਗੱਲ ਕੀਤੀ ਨਾ, ਇਹ ਉੱਧਰ ਨਾ ਜਾ ਕੇ ਕਰ ਦਿਓ। ਉਹਨਾਂ ਵਿਚਾਰਿਆਂ ਦੀ ਹੁਣ ਮਾਂ ਏਦਾਂ ਹੋਈ ਆ, ਆਹ ਗੱਲ ਕਰੋਗੇ ਤੁਸੀਂ ਲੜਾਈ ਉੱਧਰੋਂ ਕਰਨੀ ਆ।
ਤੇ ਸਾਡੀ ਵੀ ਤੇ ਨੀ ਨਾ ਮਾਂ ਹੈਗੀ, ਮਾਂ ਨੀ ਹੈਗੀ ਤੇਰੀ, ਚੰਗੀ ਭਲੀ ਭਰਜਾਈ ਇਹਦੀ ਰੋਟੀਆਂ ਦਿੰਦੀ, ਇੱਥੇ ਆਣ ਕੇ ਚੌਧਰਾਂ ਕਰਦੀ ਫਿਰਦੀ ਉਹ ਵੀ।
ਤੁਸੀਂ ਮੈਨੂੰ ਆਵਾਜ਼ ਮਾਰੀ, ਦੱਸੋ ਕੰਮ ਕੀ ਆ?
ਮੈਂ ਇਹ ਕਹਿਣ ਲੱਗੀ ਹਾਂ ਵੀ ਆਲੂ ਦੂਜਾ ਮਟਰ ਜਿਹੜੇ ਨਾ ਉਹ ਕੱਢ ਦੇ ਤੇ ਤੜਕਾ ਬਣਾ ਦੇ, ਮੈਂ ਆਣ ਕੇ ਆਪੇ ਤੜਕਾ ਲਾ ਦੇਣੀ ਸਬਜ਼ੀ ਨੂੰ, ਠੀਕ ਹੈ ਨਾ? ਇਹਨਾਂ ਕੁ ਕੰਮ ਕਰਦੀ, ਮੈਂ ਜਰਾ ਪਿੰਦਰ ਦੀਦੀ ਵੱਲ ਚੱਲੀ।
ਆਲੂ ਮਟਰ ਬਣਾਉਣੇ ਅੱਜ?
ਆਹੋ, ਆਲੂ ਮਟਰ ਬਣਾਉਣੇ ਆ। ਤੇ ਆਟਾ ਗੁੰਨਦੀ।
ਕੱਢ ਦਿੰਨੀ ਆ। ਦੀਦੀ ਦੀ ਵੀ ਹੱਦ ਹੀ ਹੋਈ ਆ, ਕਿੱਧਰ ਦੀਆਂ ਗੱਲਾਂ ਕਿੱਧਰ ਨੂੰ ਲੈ ਜਾਂਦੀ ਆ। ਭਰਜਾਈ ਨੂੰ ਤੇ ਮੈਂ ਆਨੀ ਆ ਮੈਨੂੰ ਗੱਲਾਂ ਕਰਦੀ ਆ, ਤੇ ਇਹ ਜਿਹੜੀ ਆਪਣੀ ਇਹ ਕਿਹੜਾ ਘੱਟ ਵਾ। ਰਾਣੀ ਦੀ ਨਾਲ ਤਾਂ ਵਾਹਵਾ ਚੱਲ ਮੇਰੀ ਬਣਦੀ ਆ, ਤੇ ਆ ਗਈ ਉਹ ਵੀ ਵਿਚਾਰੀ, ਤੇ ਮੈਂ ਵੀ ਆ ਚੱਲ ਗਈ ਤੇ ਖਲੋ ਗਏ ਘੜੀ। ਇਹਦਾ ਨਾ ਕੋਈ ਹਾਲ ਨੀ ਦੀਦੀ ਦਾ। ਚੱਲ ਮੈਂ ਕੱਢ ਲਾਂ ਮਟਰ, ਫੇਰ ਮੈਨੂੰ ਆ ਜਾਣਾ ਤੇ ਕਹਿਣਾ ਉਹਨਾਂ ਨੇ।
ਲੈ ਮੈਂ ਤੇਰੇ ਵੱਲ ਹੀ ਚੱਲੀ ਸੀ ਅਮਰਜੀਤ, ਤੇ ਉਹ ਕੀ ਖੜੀਆਂ ਕਰਨ ਦੀਆਂ ਸੀ ਗੱਲਾਂ ਤੇਰੇ ਕੋਲ?
ਆਏ ਆਏ, ਅੱਜ ਤੇ ਹੱਦ ਵਾਲੀ ਗੱਲ ਹੋ ਗਈ।
ਹਾਂ, ਕੀ ਹੋਇਆ?
ਰਾਣੀ ਤੇਰੀਆਂ ਚੁਗਲੀਆਂ ਕਰਦੀ ਸੀ ਸਾਡੇ ਘਰ ਆਣ ਕੇ।
ਹਾਏ ਹਾਏ, ਮੇਰੀਆਂ?
ਹੋਰ ਕਿਹਦੀਆਂ ਕਰਦੀ, ਤੇਰੀਆਂ ਹੀ ਕਰਨ ਡਈ।
ਲੈ ਦੱਸ, ਮੈਂ ਉਹਨੂੰ ਕੀ ਕਹਿਨੀ ਆ?
ਕੀ ਪਤਾ, ਉਹ ਤੇ ਆਂਦੀ ਪਿੰਦਰ ਲੜਾਕੀ ਬੜੀ ਹੈ।
ਹੂੰ।
ਮੈਂ ਆਖਿਆ ਨਹੀਂ, ਮੈਂ ਤੇ ਫਿਰ ਚੰਗਾ ਮੂੰਹ ਭੰਨਿਆ।
ਅੱਛਾ।
ਮੈਂ ਕਿਹਾ ਉਹ ਤੇ ਪਹਿਲਾਂ ਤੇਰੇ ਭਰਾ ਨੂੰ ਵੀ ਤੇ ਰੋਟੀਆਂ ਬਣਾ ਕੇ ਦਿੰਦੀ ਸੀ ਨਾ। ਮੈਂ ਕਿਹਾ ਹੁਣ ਜਿੱਦਾਂ ਦੀ ਤੂੰ ਆ ਗਈ ਐ, ਤੂੰ ਤੇ ਅੱਗ ਲਾਉਣ ਲਈ ਆਈ ਇੱਥੇ।
ਆਹੋ।
ਮੈਂ ਕਿਹਾ ਤੂੰ ਨੀ ਸਹੁਰੇ ਘਰ ਰਹਿੰਦੀ?
ਹਾਂ।
ਮੈਂ ਕਿਹਾ ਸਹੁਰੇ ਘਰ ਰਿਹਾ ਕਰ, ਆਣ ਕੇ ਪੇਕੇ ਰਹਿਣ ਡਈ।
ਨਹੀਂ, ਮੈਂ ਵੀ ਇਹੋ ਹੀ ਗੱਲ ਕਹਿਤੀ ਸੀ। ਆਪ ਉੱਥੋਂ ਵੇਲਾ ਇਹਨੂੰ ਸੱਸ ਨੇ ਭਜਾਇਆ ਹੀ, ਬੈਗ ਮਾਰਿਆ ਇਹਦਾ ਚੱਕ ਕੇ ਉਹਨੇ। ਕਿਤੇ ਦੱਸਦੀ ਕਿਸੇ ਨੂੰ ਗੱਲ?
ਹੈਂ? ਹਾਏ, ਤੇ ਭਰਾ ਨੇ ਵੀ ਨੀ ਨਾਂ ਲਿਆ।
ਲੈ, ਉਹਨਾਂ ਕਾਹਤੋਂ ਲੈਣ ਆਇਆ ਨਾ? ਤੇ ਮੇਰੇ ਨਾਲ ਇੱਥੋਂ ਆਡਾ ਫਾਇਆ ਲਾਇਆ ਤੇ ਕਹਿੰਦੀ ਇਹ ਮੈਂ ਤੇ ਦੁਖੀ ਆ ਭਾਬੀ, ਤੂੰ ਕਿੱਦਾਂ ਦੀਆਂ ਗੱਲਾਂ ਕਰਦੀ? ਤੇ ਮੈਂ ਉਹਨੂੰ ਕੀ ਕਹਿੰਨੀ ਆ ਭਲਾ?
ਨੀ ਮਾਵਾਂ ਤੇ ਸਾਡੀਆਂ ਵੀ ਮਰੀਆਂ, ਇਹਦੀ ਐਲੋ ਕਰ ਮਰ ਗਈ ਆ।
ਹੂੰ। ਕੀ ਪਤਾ। ਇਹ ਤਾਂ ਜੱਗ ਹੁੰਦੀ ਆਈ ਆ ਅਮਰਜੀਤ, ਇਹਦੇ ਵਿੱਚ ਕਿਹੜੀ ਗੱਲ ਆ?
ਮੈਨੂੰ ਤਾਂ ਸਮਝ ਨਹੀਂ ਆਉਂਦੀ।
ਨਾਲੇ 2 ਮਹੀਨੇ ਹੋ ਗਏ ਇੱਥੇ ਬੈਠੀ ਨੂੰ ਇਹਨੂੰ, ਤੇ ਫਿਰ ਅਗਲੀ ਨੇ ਤੇ ਕਹਿਣਾ ਹੀ ਆ, ਉਹ ਬੁੱਢੀ ਠੇਰੀ ਕੀ ਕਰੇ।
ਉਹ ਤੇ ਤੁਹਾਡੀ ਗੱਲ ਸਹੀ ਆ। ਉਹ ਵੀ ਵਿਚਾਰੀ ਹੁਣ ਬੁੱਢੇ ਬਾਰੇ ਆਪਣੇ ਹੱਥ ਸਾੜਦੀ ਫਿਰਦੀ ਆ।
ਆਹੋ।
ਘਰ ਦਾ ਤੇ ਇੱਕ ਕੰਮ ਨੀ ਬੁੱਢਿਆਂ ਕੋਲੋਂ ਹੁੰਦਾ, ਤੇ ਉਹ ਵਿਚਾਰੀ ਨੂੰ ਅੱਜ 2 ਮਹੀਨੇ ਹੋ ਗਏ ਕੱਲੀ ਨੂੰ ਕਰਦੀ ਨੂੰ।
ਤੇ ਉਹੀ ਮੈਂ ਇਹਨੂੰ ਦੱਸ ਬੈਠੀ ਵੀ ਤੇਰੀ ਸੱਸ ਮੇਰੇ ਕੋਲ ਗੱਲ ਕਰਦੀ ਸੀ। ਲੈ ਦੱਸ ਹੁਣ ਅਮਰਜੀਤ, ਜੇ ਅਗਲੀ ਨੇ ਗੱਲ ਕੀਤੀ, ਮੈਂ ਤਾਂ ਐਵੇਂ ਸੁਭਾਗੀ ਜੀ ਗੱਲ ਕਰਤੀ, ਤੇ ਉਹ ਤੇ ਮੇਰੇ ਗਲ ਪੈ ਗਏ ਦੋਵੇਂ ਭੈਣ ਭਰਾ ਕੇ।
ਇਹ ਤੇ ਨਾਲੇ ਇਹ ਵੀ ਗੱਲਾਂ ਕਹਿੰਦੀ ਸੀ ਕਿ ਇਹ ਤੇ ਬੁਰਜੀਆਂ ਦੇ ਨਾਲ ਲੱਗ ਲੱਗ ਕੇ ਸਾਡੀਆਂ ਗੱਲਾਂ ਸੁਣਦੀ।
ਕੀ? ਲੈ, ਮੈਂ ਆਪਣੇ ਘਰ ਵੀ ਖੜੀ ਨਾ ਹੋਵਾਂ? ਮੈਂ ਕਿਉਂ ਨਾ ਖੜੀ ਹੋਵਾਂ? ਇਹਨਾਂ ਦਾ ਘਰੇ ਖੜੀ ਹੋਈ ਸੀ। ਅੱਗੋਂ ਮੰਨਾ ਮੈਨੂੰ ਬੋਲਿਆ, ਅਹੇ ਤੂੰ ਕੰਨ ਛਲਾ ਲੈਣੇ ਆ, ਆਹ ਕੋਈ ਗੱਲਾਂ ਕਰਨ ਵਾਲੀਆਂ? ਇਹ ਤਾਂ ਲੜਾਈ ਨੂੰ ਆਵਾਜ਼ਾਂ ਮਾਰਦੇ ਆ।
ਨੀ ਭੈਣਾ, ਮੰਨਾ ਵੀ ਤੇ ਇੱਥੇ ਬਲਾਈਂਡ ਟਰੂਥ ਕਰਦਾ ਈ।
ਹਾਏ ਹਾਏ, ਨੀ ਅਮਰਜੀਤ, ਉਹ ਕੀ ਹੁੰਦਾ ਆ?
ਹਾਏ ਕੁੜੇ, ਤੈਨੂੰ ਨੀ ਪਤਾ?
ਨਹੀਂ, ਮੈਨੂੰ ਨਹੀਂ ਪਤਾ।
ਨੀ ਅੰਨ੍ਹਾ ਵਿਸ਼ਵਾਸ।
ਉਹ ਤੇ ਤੂੰ ਪੰਜਾਬੀ ਬੋਲਿਆ ਕਰ ਹਾਂ। ਆ ਦੋ ਚਾਰ ਅੱਖਰ ਲੈ ਕੇ ਭੁੜਕਦੀ ਰਹਿਨੀ, ਭੁੜਕਦੀ ਰਹਿਨੀ ਆ। ਬੰਦਾ ਸਿੱਧੀ ਗੱਲ ਕਰੇ, ਹੁਣ ਤੇ ਕਮਲੀ ਕਰਤਾ ਮਿੰਟ ਚ ਤੂੰ।
ਨੀ ਕਿਸੇ ਵੇਲੇ ਅੰਗਰੇਜ਼ੀ ਵੀ ਬੋਲ ਲੈਣੀ ਚਾਹੀਦੀ ਆ।
ਨਹੀਂ ਚੱਲ, ਮੇਰੇ ਨਾਲ ਨਾ ਬੋਲਿਆ ਕਰ, ਤੈਨੂੰ ਪਤਾ ਮੇਰਾ ਹੱਥ ਟੈਟ ਆ।
ਹੱਥ ਟੈਟ ਨੂੰ। ਅੱਛਾ ਮੇਰੀ ਗੱਲ ਸੁਣ, ਸੂਟਾਂ ਦੀ ਓਦਾਂ ਤੇਰੀ ਦੁਕਾਨ ਬੁਟੀਕ ਆ, ਉਹ ਸੂਟਾਂ ਵਿੱਚ ਨੀ ਤੁਹਾਡਾ ਹੱਥ ਟਾਈਟ ਹੁੰਦਾ, ਅੰਗਰੇਜ਼ੀ ਵਿੱਚ ਜੀ ਮੇਰਾ ਹੱਥ ਟਾਈਟ ਆ।
ਹਾਂ। ਹਾਂ। ਲੈ ਦੱਸ। ਨੀ ਸ਼ਦੈਣੇ, ਮੈਂ ਪੜ੍ਹੀ ਘੱਟ ਆ।
ਨੀ ਮੇਰੀ ਗੱਲ ਸੁਣ, ਅੱਜ ਕੱਲ ਤੇ ਅਨਪੜ੍ਹ ਵੀ ਅੰਗਰੇਜ਼ੀ ਬੋਲ ਲੈਂਦੇ ਆ।
ਹਾਂ। ਤੂੰ ਇਹ ਗੱਲ ਪਾਸੇ ਛੱਡ, ਤੂੰ ਉਹਦੀ ਗੱਲ ਕਰ, ਉਹ ਕੀ ਕਰਦੀ ਸੀ ਹੋਰ ਆ ਕੇ ਗੱਲਾਂ?
ਨੀ ਉਹ ਤੇ ਇੰਨੀਆਂ ਚੁਗਲੀਆਂ ਕਰਦੀ ਨਾ ਤੇਰੀਆਂ, ਉਹ ਤੇ ਜੋ ਲੱਗੀ ਓ ਮੇਰੀ ਭੈਣ ਨਾਲ, ਮੈਂ ਤੇ ਭੈਣਾ ਅੰਦਰ ਵੜ ਗਈ ਸੁਣ ਕੇ।
ਹਾਂ। ਹੂੰ।
ਕਹਿੰਦੀ ਇਹ ਤੇ ਚੰਗੀ ਨੀ, ਇਹਨੇ ਕਦੀ ਮੇਰੇ ਭਰਾ ਨੂੰ ਚੱਜ ਸਵਾਦ ਨਾਲ ਰੋਟੀ ਨੀ ਦਿੱਤੀ।
ਲੈ ਦੱਸ, ਇਹਦਾ ਭਰਾ ਚੰਗਾ ਆ? ਉਹਨੇ ਕਦੀ ਰੀਲ ਬੁਕਰਮ ਲਿਆ ਕੇ ਦਿੱਤੀ ਮੈਨੂੰ? ਅੱਗੋਂ ਮੇਰੇ ਤੋਂ ਪੈਸੇ ਮੰਗਣ ਲੱਗ ਪੈਂਦਾ ਆ। ਲੈ ਦੱਸ, ਫਿਰ ਮੈਂ ਕਿਉਂ ਰੋਟੀਆਂ ਪਕਾ ਕੇ ਦੇਵਾਂ?
ਆਏ ਨੀ ਮੈਂ ਉਹੀ ਗੱਲ ਤੇ ਕਰਦੀ ਆ ਵੀ ਆਣ ਕੇ ਇੱਥੇ ਤੇ ਡੈ ਪਈ ਚੌਧਰਾ ਕਰਨ, ਕਦੀ ਮੈਨੂੰ ਇਹ ਜੀ ਤੂੰ ਨੀ ਚੰਗੀ, ਇਹ ਜੀ ਪਿੰਦਰ ਵੀ ਗੱਲਾਂ ਕਰਦੀ।
ਹਾਂ।
ਦੱਸ ਵੀ 2 ਮਹੀਨੇ ਤੈਨੂੰ ਹੋ ਗਏ ਇੱਥੇ ਬੈਠੀ ਨੂੰ, ਗੱਲਾਂ ਨਾ ਕਰੀਏ ਤੇ ਹੋਰ ਅਸੀਂ ਕੀ ਕਰੀਏ?
ਇਹ ਨਨਾਣਾਂ ਹੁੰਦੀਆਂ ਹੀ ਏਦਾਂ ਦੀਆਂ ਆ।
ਨੀ ਇਹ ਤੇ ਗੱਲ ਤੇਰੀ ਜਮਾ ਸਹੀ ਆ।
ਤੇ ਮੈਂ ਇਹ ਸੋਚਦੀ ਆ, ਜਿੱਦਣ ਮੰਨਾ ਵਿਆਹਿਆ ਗਿਆ ਨਾ, ਪਤਾ ਇਹਨਾਂ ਨੂੰ ਫੇਰ ਲੱਗਣਾ ਹੀ।
ਫੇਰ ਜਾਊਗੀ ਆਪਣੇ ਸਹੁਰਿਆਂ ਨੂੰ ਜਦੋਂ ਮੰਨੇ ਦੀ ਨਾਲ ਦੀ ਆਈ।
ਨਹੀਂ, ਸ਼ੁਕਰ ਹੋਊਗਾ ਇਹਦੇ ਨਾਲ ਦੀ ਆਊਗੀ ਤੇ ਪਤਾ ਲੱਗੂਗਾ। ਇੱਕ ਤਾਂ ਗਵਾਂਢ ਵੀ ਕਿਸੇ ਦਾ ਮਾੜਾ ਨਾ ਹੋਵੇ।
ਇਹ ਤੇ ਗੱਲ ਦੀਦੀ ਤੁਹਾਡੀ ਜਮਾ ਸਹੀ ਆ।
ਤੇ ਉਹ ਸਾਡੀਆਂ ਸੱਸਾਂ ਦੀ ਬਣਦੀ ਸੀ ਦੋਨਾਂ ਜਣੀਆਂ ਦੀ, ਤੇ ਆ ਨਾਲ ਜੋੜ ਕੇ ਕੋਠੀ ਪਾ ਗਏ ਆ।
ਨਹੀਂ, ਉਹਨਾਂ ਦਾ ਤੇ ਨੌ ਚ ਨੌ ਖੁੱਬਦਾ ਹੁੰਦਾ ਏ ਤੁਹਾਡੀਆਂ ਸੱਸਾਂ ਦਾ।
ਤੇ ਹੁਣ ਸਾਡਾ ਨੀ ਨਾ ਅੱਗੋਂ ਬਣਦੀ ਹੈਗੀ। ਆਹ ਕੁੜੀ ਜੀ ਨੇ ਤਾਂ ਸਾਡੀ ਬਣਨ ਦੇਣੀ ਨੀ ਹੈਗੀ। ਇਹ ਜਿਹੜੀ ਬੈਠੀ ਆ ਨਾ ਸਿਰ ਤੇ ਆ ਕੇ, ਇਹਨੇ ਨੀ ਸਾਡੀ ਕੋਈ ਗੱਲ ਬਣਨ ਦੇਣੀ।
ਇਹ ਤੇ ਗੱਲ ਤੁਹਾਡੀ ਵੈਸੇ ਸਹੀ ਆ।
ਮੇਰੀ ਗੱਲ ਸੁਣ, ਜਿੰਨੀ ਤੇ ਚੰਗੀ ਮੈਂ ਆ ਨਾ, ਇੰਨੀ ਚੰਗੀ ਨੀ ਇਸ ਘਰ 'ਚ ਉਹ ਰੌਣੀ।
ਉਹ ਤਾਂ ਗੱਲ ਗੱਲ ਤੇ ਕਹਿੰਦੀ ਆ ਕਿ ਤੁਸੀਂ ਦੋਵੇਂ ਮਾੜੀਆਂ ਜੇ, ਤੇ ਜਿਹੜੀ ਮੇਰੀ ਨਵੀਂ ਆਉਣੀ ਨਾ ਮੰਨੇ ਦੀ ਭਾਬੀ, ਉਹ ਬੜੀ ਚੰਗੀ ਲਿਆਉਣੀ ਆ ਮੈਂ।
ਚੱਲ ਲੱਗ ਜੂਗਾ ਪਤਾ ਕਿੰਨੀ ਕੁ ਚੰਗੀ ਆਉਂਦੀ ਆ ਇਹਦੀ।
ਚੱਲ ਵੇਖਾਂਗੇ। ਚੱਲ ਚੱਲ ਚੰਗਾ ਭੈਣਾ, ਮੈਂ ਵੀ ਜਾ ਕੇ ਨਾ, ਮੇਰੀ ਭੈਣ ਆਈ ਹੈ, ਮੈਂ ਸਬਜ਼ੀ ਭਾਜੀ ਬਣਾਉਣੀ ਆ।
ਇਹਨੇ ਕਿੱਥੇ ਕੱਟਣੀ ਆ ਨਾਲੇ। ਤੇ ਮੈਨੂੰ ਇੱਕ ਗੱਲ ਦੱਸ ਕੇ ਜਾ, ਤੇਰੀ ਭੈਣ ਨੇ ਤੇ ਨੀ ਕੋਈ ਗੱਲ ਕੀਤੀ?
ਨਹੀਂ ਨਹੀਂ ਭੈਣਾ, ਮੇਰੀ ਭੈਣ ਨੀ ਕਿਸੇ ਦੀਆਂ ਗੱਲਾਂ ਚ ਆਉਂਦੀ ਹੁੰਦੀ, ਨਾ ਹੀ ਉਹ ਗੱਲਾਂ ਕਰਦੀ ਹੁੰਦੀ।
ਚੱਲ ਫੇਰ ਠੀਕ ਆ।
ਚੱਲ ਠੀਕ ਆ ਫਿਰ, ਚੰਗਾ ਮੈਂ ਵੀ ਜਾ ਕੇ ਸਬਜ਼ੀ ਭਾਜੀ ਬਣਾਉਣੀ, ਮੇਰੀ ਵੀ ਭੈਣ ਆਈ ਹੈ।
ਹਾਂ, ਚੱਲ ਠੀਕ ਆ, ਠੀਕ।
ਠੀਕ।
ਵੇਖ ਕਿੱਦਾਂ ਚੁਗਲੀਆਂ ਕਰਨ ਡੀਆਂ ਈ, ਕਿੱਦਾਂ ਪੜੋਲ ਬੰਨਣ ਡੀਆਂ ਈ।
ਵੇ ਤੂੰ ਇੱਥੇ ਖੜਾ ਕੀ ਕਰਨ ਡਿਆ ਆ?
ਮੈਂ ਵੇਖਣ ਡਿਆ ਭਾਬੀ, ਆ ਸੀਮਿੰਟ ਲੱਥ ਗਿਆ ਇਹਦਾ।
ਆਹੇ, ਤੂੰ ਤਾਂ ਡਰਾਤਾ ਮੈਨੂੰ।
ਮੈਂ ਕੋ ਡਰਾਉਣਾ ਵਾ?
ਦੱਸ, ਤੂੰ ਕੰਧ ਨਾਲ ਲੱਗ ਕੇ ਕੰਨ ਛਲਾਉਣ ਡਿਆ ਸੀ?
ਤੇ ਮੈਨੂੰ ਆਦਤ ਪੈ ਗਈ ਨਾ ਵੇਖ ਕੇ।
ਕਾਹਦੀ ਆਦਤ ਪੈ ਗਈ ਆ?
ਕਹਿੰਦੇ ਨਾ ਗਵਾਂਢ ਦਾ ਰੂਪ ਨਹੀਂ ਹੁੰਦਾ, ਮੱਤ ਆ ਜਾਂਦੀ ਆ।
ਵੇ ਕਿਹੜੇ ਗਵਾਂਢ?
ਗਵਾਂਢ ਤੁਸੀਂ ਮੇਰਾ।
ਅੱਛਾ।
ਤੇ ਕੀ ਚੁਗਲੀਆਂ ਕਰਨ ਡੇ?
ਲੈ ਦੱਸ, ਮੈਂ ਕਾਹਤੋਂ ਚੁਗਲੀਆਂ ਕਰਨੀਆਂ?
ਉਹ
ਮੈਂ ਤਾਂ ਓਦਾਂ ਹੀ ਗੱਲਾਂ ਕਰਨ ਡਈ ਸੀ।
ਉਹ ਨਿੱਕੀ ਜੀ ਤੇ ਬੜੀ ਡਈ ਗੱਲਾਂ ਕਰਨ।
ਨਹੀਂ ਨਹੀਂ, ਉਹ ਤੇ ਅਸੀਂ ਆਪਣੀਆਂ ਗੱਲਾਂ ਕਰਨ ਡਈਆਂ ਸੀ, ਤੇਰੀ ਕੋਈ ਗੱਲ ਨਹੀਂ ਕਰਕੇ ਆਈਆਂ।
ਮੈਨੂੰ ਲੱਗਣ ਤੇ ਡਿਆ ਸਾਡੀਆਂ ਕਰਨ ਡਿਆ ਦੇ।
ਨਾ ਨਾ, ਆਪਾਂ ਤਾਂ ਕੋਈ ਗੱਲ ਹੀ ਨਹੀਂ ਕੀਤੀ।
ਉਦਾਂ ਵੀ ਗਵਾਂਢ ਨੂੰ ਆਦਤ ਪੈ ਜਾਂਦੀ ਤਾਂ ਮਾਪੇ ਮਰ।
ਵੇ ਤੂੰ ਮੇਰੇ ਨਾਲ ਨਾ ਲੜਾਈ ਕਰਿਆ ਕਰ, ਫਿਰ ਤੈਨੂੰ ਮੈਂ ਰੋਟੀ ਪਕਾ ਕੇ ਕਿੱਥੋਂ ਖਵਾਉਣੀ ਜਦੋਂ ਏਦਾਂ ਦੇ ਕੰਮ ਕਰਦਾ ਆ ਤੂੰ।
ਤੇ ਜੇ ਮੈਂ ਸੁਲਾ
ਫੇਰ ਉਹ ਰਾਣੀ ਘਰ ਘਰ ਜਾ ਕੇ ਮੇਰੀਆਂ ਗੱਲਾਂ ਕਰਦੀ ਆ, ਤੇ ਆਪ ਤੂੰ ਵੇਲਾ ਕਿਹੜੇ ਕੰਮ ਕਰਨ ਡਿਆ।
ਤੇ ਜੇ ਮੈਂ ਸੁਲਾ ਰੱਖੀ ਰੋਟੀ ਤਾਂ ਵੀ ਨਹੀਂ ਦੇਣੀ ਮੈਨੂੰ।
ਫਿਰ ਨਹੀਂ ਨਾ ਆਸ।
ਕਿੱਥੋਂ ਆਸ ਵਾ?
ਤੇ ਚੱਲ ਠੀਕ ਆ, ਫਿਰ ਮੈਂ ਨਹੀਂ ਪਕਾ ਕੇ ਦਿੰਦੀ, ਹੁਣ ਇਹਨੂੰ ਹੀ ਬਿਠਾ ਕੇ ਰੱਖੀ।
ਕੋਈ ਗੱਲ ਨੀ, ਮੇਰੀ ਵੀ ਆ ਜਾਣੀ ਆ।
ਆਊਗੀ ਤੇ ਵੇਖ ਲਾਂਗੇ ਕਿੰਨੀ ਕੁ ਤੇਰੀ ਉਹਦੇ ਨਾਲ ਵੀ ਬਣਦੀ ਆ।
ਤੇ ਬਹਾਨੀ ਨਹੀਂ ਆ।
ਆਹ ਏਦਾਂ ਹੀ ਕੰਧਾਂ ਨਾਲ ਕੰਨ ਲਾ ਲਾ ਕੇ ਖੜਾ ਹੋਇਆ ਕਰੀ ਜਦੋਂ ਉਹ ਵੀ ਕਿਤੇ ਬਾਹਰ ਜਾਊਗੀ। ਪਹਿਲੀ ਗੱਲ, ਭਰਜਾਈਆਂ ਦੀਆਂ ਗੱਲਾਂ ਨਹੀਂ ਸੁਣੀਦੀਆਂ ਹੁੰਦੀਆਂ।
ਤੇ ਕਰਾ ਦੇ ਰਿਸ਼ਤਾ ਕੋਈ।
ਵੇ ਮੈਂ ਹੱਥ 'ਚ ਲੈ ਕੇ ਬੈਠੀ ਰਿਸ਼ਤਾ, ਦੱਸ ਹੁਣ ਤੈਨੂੰ ਕਿੰਨੇ ਰਿਸ਼ਤਾ ਕਰਨਾ ਦਾ?
ਨਾ ਤੂੰ ਰਿਸ਼ਤਾ ਕਰਾਉਂਦੀ, ਨਾ ਤੂੰ ਰੋਟੀ ਦਿੰਦੀ, ਫਾਇਦਾ ਕੀ ਫੇ?
ਮੇਰੇ ਕੋ ਨਹੀਂ ਹੁੰਦੇ, ਜੇ ਹੁੰਦਾ ਹੀ ਕੋਈ ਤਾਂ ਕਰਵਾ ਲਾ।
ਤੂੰ ਭਾਬੀ ਗੱਲਾਂ ਵਾਲੀ ਆ, ਬਸ ਚੁਗਲੀਆਂ ਕਰ ਲੀਆਂ ਕਰ ਲੀਆਂ।
ਮੈਂ ਨੀ ਚੁਗਲੀ ਕਰਕੇ ਆਈ, ਤੂੰ ਤੇ ਓਦਾਂ ਹੀ ਮੈਨੂੰ ਬਣਾਇਆ ਬੁਰੀ।
ਤੇ ਹੋਰ ਕੀ ਕਰਨ ਡਈ?
ਮੈਂ ਚੁਗਲੀਆਂ ਨਹੀਂ ਕਰ
ਓਦਾਂ ਭਾਬੀ ਮੈਂ ਸੁਣ ਸਾਰੀਆਂ ਲਈਆਂ ਤੁਹਾਡੀਆਂ।
ਤੇ ਏਡੀ ਦੂਰੋਂ ਸੁਣ ਗਈਆਂ ਸੀ?
ਤੇ ਹੋਰ।
ਅੱਛਾ, ਪਰ ਮੈਂ ਤੁਹਾਡੀਆਂ ਨਹੀਂ ਵੇ ਮੈਂ ਤੁਹਾਡੀਆਂ ਨਹੀਂ ਕੀਤੀਆਂ ਗੱਲਾਂ, ਮੈਂ ਓਦਾਂ ਹੀ ਗੱਲਾਂ ਕਰਨ ਡਈ ਸੀ।
ਤੇ ਬੋਲਣ ਤੇ ਤੁਸੀਂ ਉੱਚੀ ਚੜੇ।
ਅਮਰਜੀਤ ਦੀ ਭੈਣ ਆਈ ਆ ਨਾ, ਮੈਂ ਉਹਦੀਆਂ ਗੱਲਾਂ ਕਰਨ ਡਈ ਸੀ, ਮੈਂ ਨਹੀਂ ਗੱਲਾਂ ਕੀਤੀਆਂ ਤੁਹਾਡੀਆਂ।
ਹਾਂ ਹਾਂ। ਚੱਲ ਠੀਕ ਆ, ਚੱਲ ਸੂਟ ਸੀ ਜਾ ਕੇ ਆਪਣਾ ਕੰਮ ਕਰ।
ਆਹੋ, ਤੇ ਮੈਂ ਤਾਂ ਸੀਣੇ ਹੀ ਆ, ਹੋਰ ਕਿਤੇ ਮੈਂ ਤੇਰੇ ਆ ਕੇ ਬੈਠੀ।
ਹਾਂ, ਕਰਕੇ ਚੁਗਲੀਆਂ ਸਾਡੀਆਂ ਤੇ ਕਿਦਾਂ ਸੱਚੀ ਹੁੰਦੀ ਹੁਣ।
ਅਜੇ ਵੀ ਨਹੀਂ ਫੋਨ ਲੱਗਣ ਡਿਆ, ਅਜੇ ਵੀ ਸਵਿਚ ਆਫ ਹੀ ਆ, ਔਨ ਹੀ ਨਹੀਂ ਕੀਤਾ ਅਜੇ ਵੀ। ਇੱਦਾਂ ਤੇ ਕਦੇ ਨਹੀਂ ਕਰਦੇ, ਮੰਮੀ ਦਾ ਜਦੋਂ ਪੰਪ ਚੜਿਆ ਹੋਏ ਉਦੋਂ ਹੀ ਇੱਦਾਂ ਕਰਦੇ ਆ। ਪਤਾ ਨਹੀਂ ਕਦੋਂ ਉਹਨਾਂ ਨੇ ਫੋਨ ਕਰਨਾ ਹੁਣ।
ਭੈਣ ਕੀ ਕਰਨ ਡਈ ਆ? ਫੋਨ ਲਾਉਣ ਡਈ ਭਾਜੀ ਨੂੰ?
ਲਾਉਣ ਡਈ ਸੀ ਫੋਨ, ਲੱਗਾ ਹੀ ਨਹੀਂ ਫੋਨ ਅਜੇ ਵੀ ਨਹੀਂ ਉਹਨਾਂ ਨੇ ਸਵਿਚ ਔਨ ਕੀਤਾ, ਆਫ ਹੀ ਕੀਤਾ ਦਾ ਅਜੇ ਵੀ।
ਉਹ ਮੈਂ ਵੀ ਕਰਨ ਡਿਆ ਤਾਂ ਸੋਚ ਆਫ ਹੀ ਆਉਣ ਡਿਆ ਸੀ ਤੇ ਮੈਂ ਕੀਤਾ WhatsApp ਤੇ ਮੈਸੇਜ। ਚੱਲ ਇਹ ਸੀਨ ਤਾਂ ਹੋਇਆ ਨਹੀਂ ਆ ਤੇ ਸ਼ਾਇਦ ਕੱਲ ਨੂੰ ਉੱਠਣਗੇ, ਹੁਣ ਤਰਾਤ ਪੈ ਗਈ ਹੋਣੀ ਆ।
ਦੇਖਿਆ? ਹੂੰ।
ਤੂੰ ਵੀ ਨਾ ਫੋਨ ਲਾ।
ਆਹੋ।
ਤੇ ਸਵੇਰੇ ਚੱਲ ਲਾ ਕੇ ਵੇਖ ਲਈ ਤੇ 2 ਦਿਨ ਖਲੋ ਜਾ ਤੇ ਫਿਰ ਲਾਉਂਦੇ ਹਿਸਾਬ ਤਾਂ ਕੀ ਗੱਲ ਕਰਨੀ ਆ। ਇੰਨੀ ਟੈਨਸ਼ਨ ਨਾ ਲੈ।
ਟੈਨਸ਼ਨ ਵੀ ਹੋਣੀ ਡਈ ਆ ਵੀ ਚੱਲ ਅਸੀਂ ਰਹਿਣ ਡੇ ਸੀ ਚੰਗੇ ਭਲੇ ਭੈਣ ਭਰਾ, ਮੰਮੀ ਨੇ ਵੀ ਫੋਨ ਕਰਕੇ ਤੇ ਵੱਖਰਾ ਹੀ ਪੰਗਾ ਪਾ ਦਿੱਤਾ ਆ।
ਉਹ ਚੱਲ ਸੱਸਾਂ ਇਦਾਂ ਹੀ ਕਰਦੀਆਂ ਹੁੰਦੀਆਂ ਵਾ, ਤੂੰ ਟੈਨਸ਼ਨ ਨਾ ਲੈ, ਇਹ ਕੋਈ ਨਵੀਂ ਗੱਲ ਵਾ ਕੋਈ?
ਚੱਲ ਮੈਂ ਕਿਹੜੀ ਸੁੱਖ ਨੂੰ ਰਹਿਣ ਡਈ ਸੀ, ਮੰਮੀ ਨੂੰ ਤੇ ਇਹ ਸੋਚਣਾ ਚਾਹੀਦਾ ਸੀ ਹੁਣ ਵੀ ਉਹ ਕਿਹੜੀ ਚਾਅ ਨਾਲ ਰਹਿਣ ਡਈ ਦੀ ਆ।
ਉਹ ਉਹਨੂੰ ਵੀ ਆਂਢ ਗੁਆਂਢ ਤੋਂ ਕਿਤੇ ਚੁੱਕਣਾ ਮਿਲੀ ਹੋਣੀ ਆ, ਉਹਨੇ ਕਰਤੀ ਨੀ ਗੱਲ ਕਿ ਤੂੰ ਵੀ ਮੁੰਡਾ ਵਿਆਹਿਆ ਵਾ, ਹੱਥ ਸਾੜਨ ਡਈ ਆ। ਏਦਾਂ ਹੀ ਕਰਦੀਆਂ ਹੁੰਦੀਆਂ ਵਾ।
ਆਹੋ, ਇਹ ਵੀ ਗੱਲ ਹੈ। ਚੱਲ ਜੇ ਤੇਰਾ ਵੀ ਕਿਤੇ ਕੀਤਾ ਹੁੰਦਾ ਤੇ ਫੇਰ ਮੈਨੂੰ ਵੀ ਨਹੀਂ ਸੀ ਟੈਨਸ਼ਨ, ਤੇ ਜੇ ਹੁਣ ਅਸੀਂ ਕਰੀਏ ਤੇ ਮੰਮੀ ਨੇ ਦੂਜੇ ਪਾਸੇ ਹੋ ਜਾਣਾ ਕਿ ਅਜੇ ਮਾਂ ਦਾ ਵਰੀਣਾ ਨਹੀਂ ਕੀਤਾ ਤੇ ਇਹ ਖੁਸ਼ੀਆਂ ਵੀ ਕਰਨ ਲੱਗ ਪਏ ਆ। ਉਹਨ ਫੇਰ ਵੀ ਨਹੀਂ ਮੈਨੂੰ ਗੱਲਾਂ ਕਰਨੋਂ ਹਟਣਾ, ਉਹਨ ਦੂਜੇ ਪਾਸੇ ਫਿਰ ਹੋ ਜਾਣਾ ਨਾ।
ਉਹ ਤਾਂ ਭੈਣ ਹੈਗਾ ਹੀ ਆ, ਲੋਕਾਂ ਨੇ ਗੱਲਾਂ ਕਰਨੀਆਂ ਹੀ ਕਰਨੀਆਂ, ਹੁਣ ਕੱਟਣੀ ਤੇ ਸਾਨੂੰ ਪੈਣੀ ਆ। ਜਿਨ੍ਹਾਂ ਦੇ ਸਿਰ ਤੇ ਪਈ ਕੱਟਦੀ ਉਹੀ ਹੁੰਦੇ ਆ।
ਕਿੰਨਾ ਚਾਅ ਸੀ ਮੰਮੀ ਨੂੰ ਕਿ ਮੰਨੇ ਦਾ ਵਿਆਹ ਕਰਾਂਗੇ, ਮੈਂ ਪਾਣੀ ਵਾਰਾਂਗੀ, ਏਦਾਂ ਕਰਾਂਗੀ। ਹੁਣ ਕੀ ਸਾਨੂੰ ਖੁਸ਼ੀਆਂ ਵੀ ਚੰਗੀਆਂ ਨਹੀਂ ਲੱਗਣੀਆਂ ਜਦੋਂ ਵਿੱਚ ਮਾਂ ਪਿਓ ਨੇ ਨਹੀਂ ਹੋਣਾ।
ਉਹ ਤਾਂ ਹੈਗਾ ਭੈਣ, ਪਰ ਜਿੱਥੇ ਘਾਟ ਉਹਨਾਂ ਦੀ ਮਹਿਸੂਸ ਹੋਣੀ ਆ।
ਉਹ ਤੇ ਹੁਣ ਸਾਨੂੰ ਹੀ ਪਤਾ ਨਾ ਜਿੱਥੇ ਉਹਨਾਂ ਦੀ ਘਾਟ।
ਉਹ ਥੋੜਾ ਕਿਸੇ ਨੇ ਪੂਰੀ ਕਰਨੀ ਆ।
ਲੋਕੀ ਤੇ ਗੱਲਾਂ ਹੀ ਕਰਨ ਵਾਲੇ ਆ ਨਾ।
ਜਿੱਥੇ ਮਾਂ ਨੇ ਰੀਝਾਂ ਕਰਨੀਆਂ ਉੱਥੇ ਹੋਰ ਨਾ ਕਰ ਸਕਦਾ ਕੋਈ, ਲੋਕੀ ਦੀ ਗੱਲਾਂ ਹੀ ਕਰ ਸਕਦੇ ਵਾ ਚੜ ਕੇ।
ਲੋਕਾਂ ਨੇ ਗੱਲਾਂ ਹੀ ਕਰਨੀਆਂ।
ਤੂੰ ਨਾ ਟੈਨਸ਼ਨ ਲਾ, ਮੈਨੂੰ ਫਿਕਰ ਹੁੰਦੀ ਆ। ਤੇ ਆਹ 2 ਦਿਨ ਖਲੋ ਜਾ ਹਾਂ ਤੇ ਮੈਂ ਆਪੇ ਫਿਰ ਗੱਲ ਕਰ ਲੈਣੀ ਕਿਸ ਹਿਸਾਬ ਦਾ ਨਾ।
ਗੱਲ ਕੀ ਕਰਨੀ ਆ, ਮੰਮੀ ਨੇ ਚੰਗਾ ਉਹਨੂੰ ਪੰਪ ਦਿੱਤਾ ਹੋਣਾ, ਸਵੇਰ ਦਾ ਫੋਨ ਹੀ ਨਹੀਂ।
ਤੂੰ ਮੇਰੇ ਹਿਸਾਬ ਨਾਲ ਖਾਧਾ ਕੁੱਖ ਨਹੀਂ ਜ਼ਿਆਦਾ ਸਵੇਰ ਦਾ ਤੂੰ। ਤੂੰ ਰੋਟੀ ਪਾਣੀ ਬਣਾ ਤੇ ਖਾਈਏ ਕੁਛ।
ਖਾਣਾ ਬਣਾਉਣ ਨੂੰ ਵੀ ਜੀਅ ਨਹੀਂ ਕਰਨ ਡਿਆ ਰੋਟੀ ਅੱਜ ਤੇ।
ਚੱਲ ਤੂੰ ਨਾ ਬਣਾ ਤੇ ਮੈਂ ਬਾਜ਼ਾਰੋਂ ਲੈ ਆਉਣਾ ਕੁਛ ਨਾ ਕੁਛ।
ਹੂੰ।
ਪੀਜ਼ਾ ਖਾਣਾ ਕਿ ਬਰਗਰ ਖਾਣਾ ਵਾ?
ਕੀ ਲੈ? ਇਹ ਚੀਜ਼ਾਂ ਖਾਣ ਨੂੰ ਜੀਅ ਨਹੀਂ ਕਰਨ ਡਿਆ ਗਾ।
ਉਹ ਖਾਣਾ ਜੀਣਾ, ਜ਼ਿੰਦਗੀ ਤੇ ਜੀਣੀ ਕਿ ਨਹੀਂ ਆਪਾਂ ਹੁਣ?
ਜ਼ਿੰਦਗੀ ਤੇ ਚੱਲ ਜੀਣੀ ਆ, ਘਰੇ ਘਰ ਹੀ ਕੁਛ ਬਣਾਉਣੀ ਆ ਥੋੜਾ ਜਿਹਾ ਕੁਛ।
ਤੇ ਫਿਰ ਉਹ ਨਹੀਂ ਨਹੀਂ, ਹੁਣ ਤੂੰ ਰੈਸਟ ਕਰ ਤੇ ਮੈਂ ਲੈ ਆਉਣਾ ਬਾਜ਼ਾਰੋਂ।
ਹੂੰ।
ਨਹੀਂ ਹੋਟਲ ਤੋਂ ਮੈਂ ਲੈ ਆਉਣਾ ਭੁਰਜੀ ਭਾਜੀ ਬਣਾ ਕੇ ਨਾਲ ਫੁਲਕੇ ਲਵਾ ਲਵਾ ਲਿਆਉਣਾ।
ਮੈਂ ਕਿਹੜੀ ਮੰਨੇ ਥੱਕੀ ਆ, ਬਸ ਮੈਨੂੰ ਗੱਲਾਂ ਹੀ ਆ ਜਿਹੜੀਆਂ ਉਹੀ ਬਸ ਨਾ ਦਿਮਾਗ 'ਚ ਬਾਰ-ਬਾਰ ਘੁੰਮਣ ਡੀਆਂ। ਇਹੋ ਦੂਰ ਦੂਰ ਭਾਬੀਆਂ ਸੀ ਤੇ ਚੰਗੀਆਂ ਸੀ, ਤੇ ਜੇ ਮੈਂ ਹੁਣ ਰਹਿਣ ਆ ਗਈ ਆ ਤੇ ਵੇਖ ਲਾ ਕਿੱਦਾਂ ਸਾਰੀਆਂ ਮੈਨੂੰ ਮਿਹਣੇ ਮਾਰਨ ਡੀਆਂ ਹੁਣ ਵੀ ਤੂੰ ਰਹਿਣ ਆ ਗਈ ਆ ਇੱਥੇ, ਤੇਰੀ ਹੱਥ ਸਾੜਨ ਦੀ ਆ ਉੱਥੇ ਸੱਸ।
ਏਦਾਂ ਹੀ ਕਰਦੀਆਂ ਹੁੰਦੀਆਂ। ਮੈਂ ਕਿਹਾ ਤੈਨੂੰ ਕੀ ਸਮਝਾਵਾਂ, ਤੁਸੀਂ ਮੇਰੇ ਤੋਂ ਵੱਡੇ ਹੀ ਆਪ ਸਮਝਦਾਰ ਹੀ ਹੋ।
ਭਾਬੀਆਂ ਫਿਰ ਭਾਬੀਆਂ ਹੀ ਆ ਨਾ।
ਉਹ ਤੇ ਬਗਾਨੀਆਂ ਤੇ ਬਗਾਨੀ ਰਹਿਣਾ ਵਾ, ਉਹਨਾਂ ਨੇ ਗੱਲਾਂ ਕਰਨੀਆਂ ਹੀ ਆ। ਤੇ ਤੁਸੀਂ ਹੋਏ ਸੰਦੀਪ ਵੱਲ ਕਰੇ ਗੱਲਾਂ ਗੁੱਲਾਂ ਨਾਲ?
ਗਈ ਸੀ, ਆਹੋ, ਮੈਂ ਮਿਲ ਆਈ ਆ ਉਹਨੂੰ।
ਠੀਕ ਆ।
ਉਹ ਵੀ ਵਿਚਾਰੀ ਦੁੱਖ ਹੀ ਦੱਸਣ ਡਈ ਸੀ ਆਪਣੇ।
ਆਹੋ, ਉਹ ਦੱਸਣ ਡਿਆ ਕਿ ਉਹਦੀ ਭਾਬੀ ਭੂਬੀ ਲੜਦੀ ਆ ਉਹਦੀ।
ਉਹ ਵੀ ਲੜਦੀ ਸੀ ਭਾਬੀ ਤੇ ਉਹ ਵੀ ਤਾਂ ਹੀ ਆਈ ਆ ਇੱਥੇ।
ਲੈ ਕੁੜੀਆਂ ਵਿਚਾਰਾ ਦਾ ਟਿਕਾਣਾ ਹੀ ਹੈ ਨਹੀਂ ਕੋਈ ਤੇ।
ਹਾਂਜੀ।
ਇਹੋ ਕੁੜੀਆਂ ਹੁੰਦੀਆਂ, ਇਹੋ ਮੁੜ ਕੇ ਸੱਸਾਂ ਬਣ ਗਏ ਤੇ ਗੱਲਾਂ ਜ਼ੁਲਮ ਕਰਨ ਲੱਗ ਪੈਂਦੀਆਂ, ਮੈਨੂੰ ਸਮਝ ਨਹੀਂ ਆਉਂਦੀਆਂ।
ਪਹਿਲੇ ਕੁੜੀਆਂ ਉਹੀ ਆ ਨਾ, ਇਹ ਘਰ ਪਹਿਲਾਂ ਸਾਂਭਦੀਆਂ, ਫਿਰ ਅਗਲਾ ਸਾਂਭਦੀਆਂ ਜਾ ਕੇ, ਤੇ ਉਹੀ ਸੱਸ ਨਾਲ ਗੱਲਾਂ ਕਰਨ ਲੱਗ ਪੈਂਦੀਆਂ।
ਆਹੋ, ਤੇ ਮੁੜ ਕੇ ਇਹੋ ਸੱਸਾਂ ਬਣਦੀਆਂ ਵਾ।
ਹਾਂਜੀ।
ਆਹੋ, ਤੇ ਇਹੋ ਲੋਕਾਂ ਦੀਆਂ ਭਾਬੀਆਂ ਬਣਦੀਆਂ ਤੇ ਮੁੜ ਕੇ ਏਦਾਂ ਗੱਲਾਂ ਕਰਦੀਆਂ, ਸਮਝ ਨਹੀਂ ਆਉਂਦੀ ਰੀਤੀ ਰਿਵਾਜ ਲੋਕਾਂ ਦੀ।
ਹੂੰ ਹੂੰ।
ਤੇ ਚੱਲ ਭੈਣ ਮੇਰੀ ਰੈਸਟ ਕਰ ਤੇ ਮੈਂ ਲਿਆਉਣਾ ਬਾਜ਼ਾਰੋਂ ਕੋ ਹੈਂ।
ਚੱਲ ਠੀਕ ਆ, ਲੈ ਆ ਫਿਰ ਅੱਜ ਕੁਛ।
ਹੁਣ ਨਾ ਮਨ ਨੂੰ ਭਰੀ ਨਾ ਫੋਨ ਹੀ ਲਾਈ, ਉੱਥੇ ਰਾਤ ਪੈ ਗਈ ਹੁਣ।
ਆ ਚੱਲ ਸਵੇਰੇ ਕਰਾਂਗੇ ਗੱਲ ਫਿਰ।
ਆ ਸਵੇਰੇ ਕਰ ਲੈ ਹੁਣ, ਅਵਲ ਤੇ ਨਾ ਹੀ ਕਰੀ, 2 ਦਿਨ ਖਲੋ ਜਾ ਹਜੇ, ਗੁੱਸਾ ਠੰਡਾ ਹੋ ਜਾਊਗਾ ਨਾ ਫੇਰ ਕਰਾਂਗੇ।
ਹੂੰ। ਚੱਲ ਠੀਕ ਆ ਫਿਰ ਆਪੇ।
ਕਿਉਂਕਿ ਜਦੋਂ ਨਵੀਂ ਨਵੀਂ ਚੁੱਕਣਾ ਮਿਲੀ ਹੈ ਨਾ ਤੇ ਗੁੱਸਾ ਬੰਦੇ ਨੂੰ ਹੁੰਦਾ ਵਾ।
ਆਹੋ ਚੱਲ ਅੱਗੇ ਤੇ ਨਹੀਂ ਏਦਾਂ ਕਰਦਾ, ਚੱਲ 2 ਦਿਨ ਗੁੱਸਾ ਠੰਡਾ ਹੋਏਗਾ ਆਪੇ ਕਰੇਗਾ ਹੀ ਗੱਲ ਫਿਰ।
ਹਾਂ।
ਹੂੰ ਹੂੰ।
ਚਲੋ ਕੋਈ ਨਹੀਂ, ਮੈਂ ਲੈ ਆਵਾਂ ਬਾਜ਼ਾਰੋਂ।
ਚੱਲ ਠੀਕ ਆ। ਮੇਰੇ ਤੋਂ ਹੈਗਾ ਛੋਟਾ ਆ, ਪਰ ਵੇਖ ਲਾ ਫੇਰ ਮੈਨੂੰ ਹੌਸਲਾ ਦਿੰਦਾ ਆ ਕਿ ਏਦਾਂ ਨਾ ਕਰ ਭੈਣ। ਪਰ ਹੁਣ ਮੈਂ ਕਿਹਨੂੰ ਆਪਣੇ ਦੁੱਖ ਦੱਸਾਂ? ਮੰਮੀ ਹੀ ਅੱਗੇ, ਸੱਸ ਵੀ ਨਹੀਂ ਸੀ ਇੰਨਾ ਤੰਗ ਕਰਦੀ। ਜੇ ਕਰਦੀ ਸੀ ਤੇ ਮੰਮੀ ਨੇ ਕਹਿਣਾ ਚੱਲ ਕੋਈ ਗੱਲ ਨਹੀਂ, ਆਪੇ ਸੁਧਰ ਜੇਗੀ, ਤੂੰ ਰਹਿਣ ਦੇ, ਟੈਨਸ਼ਨ ਨਾ ਲੈ। ਤੇ ਹੁਣ ਮੈਂ ਕੀ ਦੱਸਾਂ, ਮੇਰੇ ਤੋਂ ਛੋਟਾ ਆ, ਹੁਣ ਇਹਨੂੰ ਆਪਣੇ ਆਪ ਹੀ ਪਤਾ ਲੱਗ ਗਿਆ ਆ ਮੇਰੇ ਨਾਲ ਉੱਦਣ ਗਿਆ ਤੇ। ਵਿਚਾਰਾ ਇਹ ਵੀ ਹੁਣ ਕਿੱਦਾਂ ਇਕੱਲਾ ਮੈਂ ਛੱਡ ਕੇ ਜਾਵਾਂ, ਜੀਅ ਵੀ ਨਹੀਂ ਕਰਦਾ ਜਾਣ ਨੂੰ। ਇੱਕ ਸੱਸ ਆ, ਸੱਸ ਨੇ ਵੀ ਇਹਦੇ ਸਾਹਮਣੇ ਕਿੰਨੀ ਮੇਰੀ ਕੀਤੀ ਆ, ਇਹਦੀ ਕੀਤੀ ਆ। ਇੱਕ ਉਹ ਵੀ ਫੋਨ ਨਹੀਂ ਚੁੱਕਣ ਡਿਆ ਵੀ ਸਾਡੀ ਵੀ ਗੱਲ ਸੁਣ ਲਾ, ਕੀ ਗੱਲ ਕੀਤੀ ਆ ਮੰਮੀ ਨੇ, ਸਾਨੂੰ ਕਿੱਦਾਂ ਘਰੋਂ ਕੱਢਿਆ ਆ। ਬਸ ਮਾਂ ਦੀ ਸੁਣ ਕੇ ਤੇ ਉਹੀ ਉਧਰ ਦੀ ਸਾਈਡ ਲੈ ਲਈ ਆ, ਸਾਡੀ ਗੱਲ ਵੀ ਨਹੀਂ ਸੁਣੀ ਤੇ ਬਸ ਫੋਨ ਬੰਦ ਕਰ ਦਿੱਤਾ, ਸਾਡੀ ਗੱਲ ਨਹੀਂ ਸੁਣੀ। ਵੀ ਸਾਡੀ ਗੱਲ ਵੀ ਸੁਣ ਲਾ, ਸਾਡਾ ਵੀ ਦੁੱਖ ਵੇਖ, ਅਸੀਂ ਮੈਂ ਕਿਹੜੀ ਇੱਥੇ ਸੁੱਖ ਨੂੰ ਬੈਠੀ ਆ। ਚੱਲ ਆਪੇ ਸਵੇਰੇ ਕਰਨਗੇ ਫੋਨ, ਵੇਖਣਗੇ ਤੇ।
ਮੇਰੀ ਵੀ ਜ਼ਿੰਦਗੀ ਕੀ ਆ ਯਾਰ, ਬੋਰਿੰਗ ਜਿਹੀ, ਇਕੱਲੀ ਬੈਠੀ ਰਹਿੰਦੀ ਹਾਂ। ਜਦੋਂ ਦੇ ਮੰਮੀ ਡੈਡੀ ਵੀਰ ਭਾਬੀ ਹੋਣੀ ਲੈ ਗਏ ਆ ਨਾ ਬਾਹਰ, ਔਖਾ ਜਿਹਾ ਹੀ ਹੋ ਗਿਆ ਜ਼ਿੰਦਗੀ ਦਾ। ਹੁਣ ਵੀ ਘਰੇ ਜੀਅ ਨਹੀਂ ਲੱਗਣ ਡਿਆ ਤੇ ਇੱਥੇ ਆ ਕੇ ਬਹਿ ਗਈ ਹਾਂ, ਪਰ ਇਕੱਲਾ ਬੰਦਾ ਕੀ ਕਰੇ। ਜਦੋਂ ਮੈਂ ਆਹ ਜਹਾਜ਼ ਵੱਲ ਵੀ ਵੇਖਦੀ ਹਾਂ, ਮੰਮੀ ਡੈਡੀ ਨਾਲ ਪਏ ਵਿਛੋੜੇ ਦਾ ਚੇਤਾ ਆ ਜਾਂਦਾ ਵਾ। ਚੱਲ ਗਏ ਤੇ ਹੈਗੇ ਆ 6 ਮਹੀਨਿਆਂ ਲਈ, ਆ ਹੀ ਜਾਣਾ ਇੱਕ ਨਾ ਇੱਕ ਦਿਨ। ਤੇ ਜਿਨ੍ਹਾਂ ਦੇ ਮਾਂ ਪਿਓ ਪੱਕੇ ਚੱਲ ਜਾਂਦੇ ਆ, ਉਹਨਾਂ ਦਾ ਕਿੱਡਾ ਔਖਾ ਹੋ ਜਾਂਦਾ ਆ।